ਸੱਤਰ ਪਝੱਤਰ ਹਜ਼ਾਰ ਦੇ ਵਿੱਚ ਕੋਈ ਅਮਰੀਕਾ ਭੇਜਣ ਦੀ ਗੱਲ ਕਰਦਾ ਤੇ ਉੱਥੇ ਆਪਾਂ ਡਾਊਟ ਕਰਦੇ ਹਾਂ।
ਐ ਦੇਖੋ, ਟਰੰਪ ਨੇ ਬੜੇ ਬੁਰੇ ਹਾਲ ਕੀਤੇ, ਜਹਾਜ਼ ਭਰ ਭਰ ਕੇ ਪੰਜਾਬੀਆਂ ਨੂੰ ਸੁੱਟੀ ਜਾਂਦਾ, ਗੁਜਰਾਤੀਆਂ ਨੂੰ ਸੁੱਟੀ ਜਾਂਦਾ ਹੈ, ਤੇ ਤੁਸੀਂ ਕਹਿ ਰਹੇ ਹੋ ਮੈਂ ਪਝੱਤਰ ਹਜ਼ਾਰ ਲੈ ਕੇ ਤੇ ਬੰਦਿਆਂ ਨੂੰ ਜਾਂ ਨੌਜਵਾਨਾਂ ਨੂੰ ਅਮਰੀਕਾ ਭੇਜ ਦੇਣਾ ਹੈ। ਇਹ ਰਿਸਕ ਲੈਵਲ ਤਾਂ ਹੈ।
ਤੁਸੀਂ ਇੱਕ ਦਸ ਰੁਪਏ ਦੀ ਸਬਜ਼ੀ ਲੈਣ ਜਾਂਦੇ ਹੋ, ਦਸ ਵਾਰ ਉਹਨੂੰ ਚੈੱਕ ਕਰਦੇ ਹੋ ਕਿਤੇ ਗਲੀ ਸੜੀ ਤਾਂ ਨਿਕਲ ਜੂਗੀ। ਇੱਥੇ ਤੁਹਾਡੇ ਕੈਰੀਅਰ ਦਾ ਸਵਾਲ ਆ।
ਆਪਾਂ ਮਰੂਤੀ ਵੀ ਲੈਣ ਜਾਈਏ ਤਾਂ ਮੈਨੂੰ ਲੱਗਦਾ ਵੀ ਨਹੀਂ ਵੀ ਪਝੱਤਰ ਹਜ਼ਾਰ ਚ ਆ ਜੂਗੀ, ਜਾਂ ਅੱਜ ਸਕੂਟਰੀ ਦੀ ਕੀਮਤ ਵੀ ਇੱਕ ਲੱਖ ਵੀਹ ਹਜ਼ਾਰ ਤੱਕ ਪਹੁੰਚ ਗਈ ਹੈ, ਤਾਂ ਕਰਕੇ ਲੋਕਾਂ ਨੂੰ ਯਕੀਨ ਵੀ ਨਹੀਂ ਹੁੰਦਾ ਅਸਲ।
ਜਿਹਨੇ ਜਾਣਾ ਉਹ ਫੋਨ ਕਰਕੇ ਜ਼ਰੂਰ ਕਨਫਰਮ ਕਰਦਾ ਕਿ ਪਝੱਤਰ ਹਜ਼ਾਰ ਦੇ ਵਿੱਚ ਅਸੀਂ ਐਸਾ ਕੀ ਦੇ ਰਹੇ ਹਾਂ, ਜਿਹੜੇ ਬਾਕੀ ਬੱਚੇ ਵੀ ਪਝੱਤਰ ਹਜ਼ਾਰ ਰੁਪਏ ਦੇ ਕੇ ਸਾਤੋਂ VISA ਅਪਲਾਈ ਕਰਦੇ ਆ ਤੇ VISA ਲੈ ਰਹੇ ਆ, ਤੇ ਉਹ ਕਿਉਂ ਨਹੀਂ ਕਰ ਸਕਦੇ?
ਹਾਂ ਰਮਨਦੀਪ ਜੀ, ਗੱਲ ਇਹ ਹੈ ਕਿ ਤੁਸੀਂ ਲੋਕਾਂ ਨੂੰ ਭਰਮਾ ਰਹੇ ਹੋ, ਖਿਆਲੀ ਪੁਲਾਓ ਦੇ ਰਹੇ ਹੋ ਪਝੱਤਰ ਹਜ਼ਾਰ ਦੇ ਵਿੱਚ U S A, ਮੈਨੂੰ ਸਮਝ ਨਹੀਂ ਆਈ।
ਪਝੱਤਰ ਹਜ਼ਾਰ ਵੀ ਬਾਅਦ ਚੋਂ ਦੇ ਦਿਓ ਜੀ, ਪਹਿਲਾਂ ਤੁਸੀਂ ਵੀਹ ਪੱਚੀ ਹਜ਼ਾਰ ਰੁਪਏ ਤੁਹਾਡੀ ਐਪਲੀਕੇਸ਼ਨ ਫੀਸ ਦੇਣੀ ਆ ਜਿਹੜੀ ਯੂਨੀਵਰਸਿਟੀ ਲੱਗਦੀ ਆ, ਉਹ ਵੀ ਤੁਹਾਡੀ ਯੂਨੀਵਰਸਿਟੀ ਅਪਲਾਈ ਕਰਾਂਗੇ, ਤੁਹਾਡੇ ਕਾਰਡ ਤੋਂ ਪੇ ਕਰਾਵਾਂਗੇ ਜੀ। ਬਕਾਇਦਾ ਲਿਖ ਕੇ ਆਊਗਾ ਕਿ ਆ ਯੂਨੀਵਰਸਿਟੀ ਨੂੰ ਪੇ ਕਰ ਸਕਦੇ ਆ, ਉਹ ਤੁਸੀਂ ਫਰਾਡ ਨਹੀਂ ਕਾਊਂਟ ਕਰ ਸਕਦੇ। ਤੁਹਾਡੀ ਆਈ ਟਵੰਟੀ ਹੈਗੀ ਜੀ, ਤੁਸੀਂ ਉਦੋਂ ਐਮਬੈਸੀ ਦੀ ਫੀਸ ਤੇ ਸਰਵਿਸ ਦੀ ਫੀਸ ਪੇ ਕਰਨੀ ਆ। ਪ੍ਰੋਪਰ ਤੁਹਾਡੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਦੇ ਵਿੱਚ ਮੈਸੇਜ ਕੱਟ ਹੋਊਗਾ, ਲਿਖ ਕੇ ਆਊਗਾ ਕਿ ਤੁਸੀਂ U S A government ਨੂੰ ਫੀਸ ਪੇ ਕਰ ਰਹੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਅਸੀਂ ਐਫ ਵਨ ਦੀ ਇੰਟਰਵਿਊ ਸਕੇਜੂਲ ਕਰਾਵਾਂਗੇ। ਮੇਰੀ ਟੀਮ ਆ ਜੀ ਕੈਨੇਡਾ ਤੇ ਅਮਰੀਕਾ ਤੋਂ ਬੈਠੀ ਐਕਸਪਰਟ ਟੀਮ ਆ, ਕਿਉਂਕਿ ਮੇਨ ਜਿਹੜਾ U S A StudyVisa ਤੁਹਾਡੀ ਇੰਟਰਵਿਊ ਤੇ ਡਿਪੈਂਡ ਕਰਦਾ ਜੀ।
ਵੀ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੈ ਤੁਹਾਡੇ ਹੱਥ 'ਚ ਵੀ ਜਿਹੜਾ ਇੰਨੀ ਸ਼ੋਰਟੀ ਦੇਈ ਜਾਂਦੇ ਵੀ ਲੈ ਵੀ ਮੈਂ ਛੜੀ ਘੁਮਾਉਣੀ ਹੈ ਤੇ ਆਪਣੇ VISA ਲੱਗ ਕੇ ਠਾਹ ਕਰਕੇ ਤੁਹਾਡੇ ਡੈਸਕ।
ਪ੍ਰੋਪਰ ਤੁਹਾਡਾ ਹੈਗਾ ਬੈਂਡ ਸਕੋਰ ਹੈਗਾ ਜਾਂ ਘੱਟ ਹੈ, ਜਾਂ ਤੁਹਾਡੇ ਵਰਬਲੀ ਕਮਿਊਨੀਕੇਸ਼ਨ ਸਕਿੱਲ ਦੇਖ ਕੇ ਸਾਨੂੰ ਜੱਜਮੈਂਟ ਹੋ ਜਾਂਦੀ ਆ। ਸਾਡਾ ਐਕਸਪੀਰੀਅੰਸ ਬੋਲਦਾ, ਸਾਡੇ ਐਕਸਪੀਰੀਅੰਸ ਅਸੀਂ ਜਾਦੂ ਦੀ ਛੜੀ ਕਹਿੰਦੇ
ਦੇਖੋ, ਵੈਸੇ ਤਾਂ ਮੈਂ ਇਸ ਚੀਜ਼ ਦਾ ਕਹਿ ਸਕਦੇ ਹੋ ਕਿ ਮੈਂ ਸਮਰਥਨ ਨਹੀਂ ਕਰਦਾ ਕਿ ਤੁਸੀਂ ਵਿਦੇਸ਼ਾਂ 'ਚ ਜਾ ਕੇ ਵਸੋ, ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਇਹ ਵੀ ਬਹੁਤ ਵੱਡੇ ਪੱਧਰ ਤੇ ਮਾਇਨੇ ਰੱਖਦੀ ਹੈ।
ਜੀ।
ਬਾਹਰ ਟਾਈਲਾਂ ਚਮਕਦਾਰ ਲਾਈਆਂ ਨੇ, ਠੰਡੇ ਠੰਡੇ ਏਸੀ ਲਾਏ ਆ, ਵੀ ਤੁਸੀਂ ਕਸਟਮਰ ਤਾੜ ਲੈਂਦੇ ਆ ਵੀ ਬਸ ਵੀ ਆਇਆ ਵੀ ਇਹ ਹੁਣ ਵੱਢਣਾ ਹੀ ਆ, ਇਹ ਛਿੱਲਣਾ ਹੀ ਹੈ। ਗੜਾਸਾ ਕਿੰਨਾ ਕੁ ਤੇਜ਼ ਰੱਖਦੇ ਹੋ ਤੁਸੀਂ ਕਸਟਮਰ ਲਈ?
ਸਰ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ, ਉਹ ਲਈ ਇੱਕ ਕੈਬਿਨ ਬਹੁਤ ਹੁੰਦਾ ਜੀ, ਇੰਨੇ ਲੱਖਾਂ ਰੁਪਏ ਆਫਿਸ ਤੇ ਨਹੀਂ ਲਾਉਂਦਾ।
ਜੀ।
ਜਿਹਨੇ ਭੱਜਣਾ ਹੁੰਦਾ ਨਾ ਜੀ, ਉਹ ਲਾਇਸੈਂਸ ਨਹੀਂ ਲੈਂਦਾ, ਉਹ ਰਾਤੋਂ ਰਾਤ।
ਵਿਦੇਸ਼ ਜਾਣ ਦੀ ਦੌੜ 'ਚ ਸਾਡੇ ਪੰਜਾਬੀ ਅਕਸਰ ਇਮੀਗ੍ਰੇਸ਼ਨ ਕੰਸਲਟੈਂਟਸ ਤੇ ਏਜੰਟਸ ਦੇ ਅੜਿੱਕੇ ਚੜ੍ਹ ਜਾਂਦੇ ਨੇ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਇਮੀਗ੍ਰੇਸ਼ਨ ਕੰਸਲਟੈਂਟਸ ਤੇ ਏਜੰਟ ਵੱਖਰੀਆਂ ਵੱਖਰੀਆਂ ਆਫਰਾਂ ਦੇ ਕੇ ਭਰਮਾ ਕੇ ਲੋਕਾਂ ਨੂੰ ਪੱਟਦੇ ਨੇ। ਫਿਰ ਲੋਕ ਫਸ ਜਾਂਦੇ ਨੇ, ਅੜਿੱਕੇ ਚੜ੍ਹ ਜਾਂਦੇ ਨੇ ਤੇ ਫਿਰ ਲੋਕ ਪਿੱਟਦੇ ਨੇ। ਅੱਜ ਸਾਡੇ ਨਾਲ ਵੀ ਗੱਲਬਾਤ ਕਰਨ ਲਈ TheBritishOverseas ਤੋਂ ਰਮਨਦੀਪ ਸਿੰਘ ਹੋਣੀ ਮੌਜੂਦ ਨੇ। ਇਹ ਵੀ ਦਰਸ਼ਕਾਂ ਦੇ ਲਈ ਕਹਿ ਸਕਦੇ ਹੋ ਜਾਂ ਲੋਕਾਂ ਦੇ ਲਈ ਬਹੁਤ ਸਾਰੀਆਂ ਆਫਰਸ ਲੈ ਕੇ ਆਏ ਨੇ। ਅਸੀਂ ਗੱਲਬਾਤ ਕਰਨ ਲਈ ਅੱਜ ਪਹੁੰਚੇ ਹਾਂ TheBritishOverseas Ramandeep Singh ਹੋਣਾਂ ਦੇ ਕੋਲ। ਗੱਲਬਾਤ ਕਰਾਂਗੇ, ਜਾਣਾਂਗੇ ਕੀ ਸੱਚਾਈ ਹੈ ਜਿਹੜੀਆਂ ਇਹ ਆਫਰਸ ਵੱਡੀਆਂ ਵੱਡੀਆਂ ਲੋਕਾਂ ਨੂੰ ਦੇਈ ਜਾ ਰਹੇ ਨੇ, ਆਖਰ ਇਹਦਾ ਸੱਚ ਕੀ ਹੈ ਔਰ ਕੀ ਇਹ ਆਫਰਸ ਵੈਲਿਡ ਨੇ ਜਾਂ ਲੋਕਾਂ ਦੇ ਨਾਲ ਧੋਖਾ ਹੈ। ਸਭ ਤੋਂ ਪਹਿਲਾਂ ਰਮਨਦੀਪ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸ਼ੋਅ ਦੇ ਵਿੱਚ। ਅੱਜ ਦਰਸ਼ਕਾਂ ਦੇ ਨਾਲ ਗੱਲਬਾਤ ਕਰਨੀ ਤੇ ਆਪਾਂ ਸੱਚ ਜਾਣਨਾ ਹੈ।
ਜੀ।
ਪ੍ਰੋਗਰਾਮ ਦੇ ਸਾਰੇ ਦਰਸ਼ਕ ਸਤਿ ਸ਼੍ਰੀ ਅਕਾਲ ਜੀ। ਬਿਲਕੁਲ ਅੱਜ ਗੱਲ ਕਰਾਂਗੇ ਇਮੀਗ੍ਰੇਸ਼ਨ ਦੇ ਬਾਰੇ, ਕਿਵੇਂ ਤੁਸੀਂ ਆਪਣੇ ਪੈਸੇ ਬਚਾ ਸਕਦੇ ਹੋ, ਕਿਵੇਂ ਤੁਸੀਂ ਫਸੇ ਹੋਏ ਪੈਸੇ ਆਪਾਂ ਚਾਰ ਗੱਲਾਂ ਧਿਆਨ ਰੱਖ ਕੇ ਵੀ ਉਹਨੂੰ ਬਚਾ ਸਕਦੇ ਹਾਂ, ਸਾਡੇ ਕਿਤੇ ਪੈਸੇ ਨਾ ਫਸ ਜਾਣ। ਅੱਜ ਦੇ ਟਾਈਮ ਨੂੰ ਦੇਖਦੇ ਹੋਏ ਕਿਵੇਂ ਘੱਟ ਤੋਂ ਘੱਟ ਪਹਿਲਾਂ ਵੀਜ਼ਾ ਦਾ ਇਨਵੈਸਟਮੈਂਟ ਕਰਕੇ ਆਪਣਾ VISA ਲੈ ਸਕਦੇ ਆ। ਤੁਹਾਡੇ ਹਰੇਕ ਸਵਾਲ ਦੇ ਅਸੀਂ ਜਵਾਬ ਦਵਾਂਗੇ।
ਹਾਂ ਰਮਨਦੀਪ ਜੀ, ਗੱਲ ਇਹ ਹੈ ਕਿ ਤੁਸੀਂ ਲੋਕਾਂ ਨੂੰ ਭਰਮਾ ਰਹੇ ਹੋ, ਖਿਆਲੀ ਪੁਲਾਓ ਦੇ ਰਹੇ ਹੋ ਪਚੱਤਰ ਹਜ਼ਾਰ ਦੇ ਵਿੱਚ USA.
ਜੀ ਜੀ
ਮੈਨੂੰ ਸਮਝ ਨਹੀਂ ਆਈ, ਇੱਥੇ ਲੋਕ ਵਿਜ਼ਟਰ ਵੀਜ਼ਾ ਦੇ ਲੱਖਾਂ ਹੀ ਲਈ ਜਾਂਦੇ ਨੇ। ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਾਂ ਤਾਂ ਮੈਂ ਆਪਣੇ ਕਿਸੇ ਦੋਸਤ ਬਾਰੇ ਪੁੱਛਿਆ ਸੀ, ਉਹ ਕਹਿੰਦੇ ਜੀ ਨਿਊਜ਼ੀਲੈਂਡ ਆਸਟ੍ਰੇਲੀਆ ਭੇਜਣਾ ਤੇ ਪੱਚੀ ਲੱਖ ਰੁਪਈਆ, ਪੱਚੀ ਲੱਖ ਰੁਪਈਆ, ਤੇ ਤੁਸੀਂ ਪਚੱਤਰ ਹਜ਼ਾਰ ਚ ਭੇਜੀ ਜਾ ਰਹੇ ਹੋ।
ਜੀ ਜੀ। ਦੇਖਿਆ ਜਾਵੇ ਜੀ, ਇੱਕ ਨਾਰਮਲ ਕੋਈ ਵੀ ਕੰਟਰੀ ਦਾ ਆਪਾਂ VISA ਅਪਲਾਈ ਕਰਦੇ ਆ ਤਾਂ ਉਹਦੀ ਐਮਬੈਸੀ ਫੀਸ ਦੀ ਰਿਕੁਆਇਰਮੈਂਟ ਹੁੰਦੀ ਆ, ਬਾਕੀ ਦਾ ਤੁਹਾਡੇ ਡਾਕੂਮੈਂਟੇਸ਼ਨ ਹੁੰਦੇ ਨੇ। ਆਪਾਂ ਦੋ ਨੰਬਰ 'ਚ ਵੀ ਜਾ ਕੇ ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਆਪਣੀ ਜਾਨ ਜੋਖਮ 'ਚ ਪਾ ਕੇ ਆਪਣੀ ਮੂਰਖਤਾ ਸਾਬਿਤ ਕਰਦੇ ਆ, ਬਟ ਜਦ ਆਪਾਂ ਕੋਈ ਜੈਨੂਇਨ ਤਰੀਕੇ ਨਾਲ ਸੱਤਰ ਪਝੱਤਰ ਹਜ਼ਾਰ ਦੇ ਵਿੱਚ ਕੋਈ ਅਮਰੀਕਾ ਭੇਜਣ ਦੀ ਗੱਲ ਕਰਦਾ ਤੇ ਉੱਥੇ ਆਪਾਂ ਡਾਊਟ ਕਰਦੇ ਹਾਂ।
ਜੀ ਜੀ
ਜਿਹਨੇ ਜਾਣਾ ਉਹ ਫੋਨ ਕਰਕੇ ਜ਼ਰੂਰ ਕਨਫਰਮ ਕਰਦਾ ਕਿ ਪਝੱਤਰ ਹਜ਼ਾਰ ਦੇ ਵਿੱਚ ਅਸੀਂ ਐਸਾ ਕੀ ਦੇ ਰਹੇ ਹਾਂ ਜਿਹੜੇ ਬਾਕੀ ਬੱਚੇ ਵੀ ਪਝੱਤਰ ਹਜ਼ਾਰ ਰੁਪਏ ਦੇ ਕੇ ਸਾਤੋਂ VISA ਅਪਲਾਈ ਕਰਦੇ ਤੇ VISA ਲੈ ਰਹੇ ਤੇ ਉਹ ਕਿਉਂ ਨਹੀਂ ਕਰ ਸਕਦੇ। ਘਰ ਕੀ ਬੈਠੇ ਬੈਠੇ ਤੁਹਾਡੀ ਕੋਈ ਪ੍ਰੋਬਲਮ ਸੋਲਵ ਨਹੀਂ ਹੋਣੀ, ਬੈਠੇ ਬੈਠੇ ਤੁਸੀਂ ਕੁਝ ਨਹੀਂ ਕਰ ਸਕਦੇ। ਜੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਪਝੱਤਰ ਹਜ਼ਾਰ ਕਿਵੇਂ ਆਪ ਤੁਹਾਨੂੰ ਭੇਜ ਸਕਦੇ ਹੋ, ਆਫਿਸ ਵਿਜ਼ਿਟ ਵੀ ਕਰ ਸਕਦੇ ਹੋ। ਇੱਕ ਸਿੰਪਲ ਜਿਹਾ ਮੈਂ ਤੁਹਾਨੂੰ ਵੈਸੇ ਫੰਡਾ ਆਨਲਾਈਨ ਦੱਸ ਦਿੰਦਾ ਜੀ। ਅਸੀਂ ਇਹਦੇ ਵਿੱਚ ਤੁਹਾਡੀ ਇੱਕ ਐਪਲੀਕੇਸ਼ਨ ਫੀਸ ਚਾਰਜ ਕਰਦੇ ਹਾਂ, ਤੁਹਾਡੀ ਐਮਬੈਸੀ ਫੀਸ ਚਾਰਜ ਕਰਦੇ ਹਾਂ, ਤੁਹਾਡੀ ਸਰਵਿਸ ਫੀਸ ਚਾਰਜ ਕਰਦੇ ਹਾਂ।
ਜੀ।
ਇਹ ਸਿੰਪਲ ਜਿਹਾ ਹੁੰਦਾ ਜੀ, ਜਿਹੜੀ ਪਹਿਲਾਂ ਤੁਸੀਂ ਪੇ ਕਰਨੀ ਹੁੰਦੀ ਹੈ ਐਪਲੀਕੇਸ਼ਨ ਫੀਸ ਤੁਹਾਡੀ ਆਈ ਟਵੰਟੀ ਜਾਂ ਅਸੀਂ ਮੰਗਵਾਉਣੀ ਆ, ਉਹ ਤੁਸੀਂ ਬਾਏ ਕਾਰਡ ਆਪਣੇ ਪੇ ਕਰ ਸਕਦੇ ਹੋ।
ਜੀ
ਅਸੀਂ ਤੁਹਾਡੀ ਸਿਰਫ ਹੈਲਪ ਕਰਦੇ ਹਾਂ, ਅਸੀਂ ਸਿਰਫ ਤੁਹਾਨੂੰ ਚਾਰ ਪੈਸੇ ਲੁੱਟਣ ਤੋਂ ਬਚਾ ਰਹੇ ਹਾਂ, ਪਰ ਤੁਹਾਨੂੰ ਵੀ ਭਰੋਸਾ ਕਰਨਾ ਬਣਦਾ।
ਜੀ
ਐਵੇਂ ਨਾ ਪੈਸੇ ਬੋਰੀਆਂ ਬੋਰੀਆਂ ਚੱਕ ਕੇ ਤੁਸੀਂ ਐ ਦਿੰਦੇ ਫਿਰੋ ਬਾਈ ਵਿਜ਼ਟਰ ਵੀਜ਼ੇ ਮੈਂ ਵੀਹ ਲੱਖ ਦੇਤਾ, ਆਸਟ੍ਰੇਲੀਆ ਲਈ ਮੈਂ ਪੱਚੀ ਲੱਖ ਦੇਤਾ। ਜਿਹੜੇ ਤੁਸੀਂ ਵਿਜ਼ਟਰ ਵੀਜ਼ੇ ਦੇ ਪੱਚੀ ਲੱਖ ਦਿੰਦੇ ਹੋ ਉਹਦੀ ਐਮਬੈਸੀ ਫੀਸ ਸਾਰੀ ਇੱਕ ਸੌ ਪਚਾਸੀ ਡਾਲਰ ਪੈਂਦੀ ਆ।
ਜੀ
ਸੋ ਤੁਹਾਡੇ ਡਾਕੂਮੈਂਟੇਸ਼ਨ ਨਾਲ ਕੋਈ ਵੀ ਬੰਦਾ ਖਿਲਵਾੜ ਕਰਕੇ ਤੁਹਾਨੂੰ ਸ਼ੋਰ ਸ਼ੋਰ VISA ਲਵਾਉਂਦਾ, ਉੱਥੇ ਤੁਸੀਂ ਆਪਣੀ ਸਮਝਦਾਰੀ ਨਾਲ ਬਚਾਅ ਕਰ ਸਕਦੇ ਹੋ।
ਜੀ
ਸਾਡੇ ਤੇ ਡਾਊਟ ਕਰਨ ਵਾਲਿਆਂ ਨੂੰ ਮੈਂ ਇੱਕ ਜਵਾਬ ਦੇਣਾ ਚਾਹੂੰਗਾ ਜੀ, ਪਝੱਤਰ ਹਜ਼ਾਰ ਦੇ ਵਿੱਚ ਮੈਂ ਕਿਵੇਂ ਅਮਰੀਕਾ ਭੇਜਦਾ? ਤੁਹਾਡੀ ਐਮਬੈਸੀ ਫੀਸ ਤੁਹਾਡੇ ਕਾਰਡ ਤੋਂ ਪੇ ਕਰਾਂਗੇ, ਸਰਵਿਸ ਫੀਸ ਤੁਹਾਡੇ ਕਾਰਡ ਤੋਂ ਪੇ ਕਰਾਂਗੇ ਜੀ, ਐਪਲੀਕੇਸ਼ਨ ਫੀਸ ਵੀ ਯੂਨੀਵਰਸਿਟੀ ਤੁਸੀਂ ਆਪਣੇ ਕਾਰਡ ਤੋਂ ਪੇ ਕਰਾਓ।
ਜੀ ਜੀ
ਇਹਦੇ ਵਿੱਚ ਕੀ ਹੈ, ਤੁਹਾਡੀ ਅਪਾਇੰਟਮੈਂਟ ਕਰਵਾਉਂਗਾ ਜੀ ਮੈਂ F one ਦੀ student visa, U S A student visa ਦੀ ਤੁਹਾਡੀ ਅਪਾਇੰਟਮੈਂਟ ਕਰਵਾਉਂਗਾ। ਬੇਸਿਕਲੀ ਪਝੱਤਰ ਹਜ਼ਾਰ ਦਾ ਜਿਹੜਾ ਲੌਜੀਕ ਆ ਨਾ, ਤੁਹਾਡੀ ਪੇਮੈਂਟ ਦਾ ਰਿਸਕ ਘੱਟ ਕਰਨ ਲਈ ਅਸੀਂ ਬਣਾਇਆ ਗਿਆ, ਪ੍ਰੋਪਰ ਪੇਮੈਂਟ ਜਿਹੜੀ ਤੁਸੀਂ ਪੇ ਕਰਨੀ ਆ।
ਜੀ।
ਬਾਕੀ ਰਹੀ ਗੱਲ USA, ਸਿਰਫ ਤੁਸੀਂ ਪਝੱਤਰ ਹਜ਼ਾਰ ਚ ਨਹੀਂ ਜਾ ਸਕਦੇ। ਸਕੂਲ ਤੇ ਯੂਨੀਵਰਸਿਟੀ ਦੀ ਜਿਹੜੀ ਫੀਸ ਆ ਉਹ ਤੁਹਾਨੂੰ VISA ਆਉਣ ਤੋਂ ਬਾਅਦ ਜ਼ਰੂਰ ਪੇ ਕਰਨੀ ਪੈਂਦੀ ਆ। ਅਸੀਂ ਸਿਰਫ ਤੁਹਾਡਾ ਲਾਸ ਜਿਹੜਾ ਹੈਗਾ ਰਿਸਕ ਲੈ ਰਹੇ ਹੋ, ਉਹ ਅਸੀਂ ਘੱਟ ਕਰ ਰਹੇ ਹਾਂ ਜੀ।
ਨਹੀਂ, ਹੁਣ ਤੁਸੀਂ ਕਹਿ ਰਹੇ ਸੀ ਕਿ ਲੋਕ ਯਕੀਨ ਕਿੱਦਾਂ ਕਰਨ ਯਾਰ, ਇਹ ਆਪਾਂ ਮਰੂਤੀ ਵੀ ਲੈਣ ਜਾਈਏ ਤਾਂ ਮੈਨੂੰ ਲੱਗਦਾ ਵੀ ਨਹੀਂ ਵੀ ਪਚੱਤਰ ਹਜ਼ਾਰ ਚ ਆ ਜਾਊਗੀ, ਜਾਂ ਅੱਜ ਸਕੂਟਰੀ ਦੀ ਕੀਮਤ ਵੀ ਇੱਕ ਲੱਖ ਵੀਹ ਹਜ਼ਾਰ ਤੱਕ ਪਹੁੰਚ ਗਈ ਹੈ, ਤਾਂ ਕਰਕੇ ਲੋਕਾਂ ਨੂੰ ਯਕੀਨ ਵੀ ਨਹੀਂ ਹੁੰਦਾ। ਅਸਲ 'ਚ ਲੋਕ ਨਾ ਭੋਲੇ ਭਾਲੇ ਵੀ ਹੈਗੇ ਆ ਥੋੜਾ ਜਿਹਾ ਨਾ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਲੋਕਾਂ ਨੇ ਮਾਰਕੀਟ ਦੇ ਵਿੱਚ, ਏਜੰਟਾਂ ਨੇ ਮਾਰਕੀਟ 'ਚ ਹਊਆ ਹੀ ਇਦਾਂ ਦਾ ਬਣਾ ਦਿੱਤਾ ਹੈ ਕਿ ਲੋਕਾਂ ਨੂੰ ਸਮਝ ਨਹੀਂ ਆਉਂਦੀ ਪਚੱਤਰ ਹਜ਼ਾਰ 'ਚ ਕਿਵੇਂ ਹੋ ਸਕਦਾ ਹੈ।
ਬਿਲਕੁਲ ਸਹੀ ਕਿਹਾ ਜੀ। U S A student visa ਦੇ ਨਾਮ ਤੇ ਬਹੁਤ ਬੰਦੇ ਗਲਤ ਵੀ ਬੈਠੇ ਆ, ਬਹੁਤ ਬੰਦੇ ਜੈਨੂਇਨ ਕੰਮ ਵੀ ਕਰ ਰਹੇ ਆ, ਬਟ ਤੁਸੀਂ ਦੇਖਣਾ, ਤੁਸੀਂ ਇੱਕ ਦਸ ਰੁਪਏ ਦੀ ਸਬਜ਼ੀ ਲੈਣ ਜਾਂਦੇ ਹੋ, ਦਸ ਵਾਰ ਉਹਨੂੰ ਚੈੱਕ ਕਰਦੇ ਹੋ ਕਿਤੇ ਗਲੀ ਸੜੀ ਤਾਂ ਨਿਕਲ ਜੂਗੀ। ਇੱਥੇ ਤੁਹਾਡੇ ਕੈਰੀਅਰ ਦਾ ਸਵਾਲ ਆ, ਤੁਸੀਂ ਦੇਖਣਾ। ਅਸੀਂ ਤੁਹਾਨੂੰ ਆਇਡੈਂਟੀਟੀ ਸ਼ੋਅ ਕਰਾਂਗੇ, ਅਸੀਂ ਪ੍ਰੂਫ ਦਵਾਂਗੇ ਅਸੀਂ ਜੈਨੂਇਨ ਕਾਤੇ ਆ। ਪਚੱਤਰ ਹਜ਼ਾਰ ਵੀ ਬਾਅਦ ਚੋਂ ਦੇ ਦਿਓ ਜੀ, ਪਹਿਲਾਂ ਤੁਸੀਂ ਵੀਹ ਪੱਚੀ ਹਜ਼ਾਰ ਰੁਪਏ ਤੁਹਾਡੀ ਐਪਲੀਕੇਸ਼ਨ ਫੀਸ ਦੇਣੀ ਆ ਜਿਹੜੀ ਯੂਨੀਵਰਸਿਟੀ ਲੱਗਦੀ ਆ, ਉਹ ਵੀ ਤੁਹਾਡੀ ਯੂਨੀਵਰਸਿਟੀ ਅਪਲਾਈ ਕਰਾਂਗੇ, ਤੁਹਾਡੇ ਕਾਰਡ ਤੋਂ ਪੇ ਕਰਾਵਾਂਗੇ ਜੀ। ਬਕਾਇਦਾ ਲਿਖ ਕੇ ਆਊਗਾ ਕਿ ਆ ਯੂਨੀਵਰਸਿਟੀ ਨੂੰ ਪੇ ਕਰ ਸਕਦੇ ਆ, ਉਹ ਤੁਸੀਂ ਫਰਾਡ ਨਹੀਂ ਕਾਊਂਟ ਕਰ ਸਕਦੇ। ਤੁਹਾਡੀ ਆਈ ਟਵੰਟੀ ਹੈਗੀ ਜੀ, ਤੁਸੀਂ ਉਦੋਂ ਐਮਬੈਸੀ ਦੀ ਫੀਸ ਤੇ ਸਰਵਿਸ ਦੀ ਫੀਸ ਪੇ ਕਰਨੀ ਆ। ਪ੍ਰੋਪਰ ਤੁਹਾਡੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਦੇ ਵਿੱਚ ਮੈਸੇਜ ਕੱਟ ਹੋਊਗਾ, ਲਿਖ ਕੇ ਆਊਗਾ ਕਿ ਤੁਸੀਂ U S A government ਨੂੰ ਫੀਸ ਪੇ ਕਰ ਰਹੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਅਸੀਂ ਐਫ ਵਨ ਦੀ ਇੰਟਰਵਿਊ ਸਕੇਡਿਊਲ ਕਰਾਵਾਂਗੇ। ਮੇਰੀ ਟੀਮ ਆ ਜੀ ਕੈਨੇਡਾ ਤੇ ਅਮਰੀਕਾ ਤੋਂ ਬੈਠੀ ਐਕਸਪਰਟ ਟੀਮ ਆ, ਕਿਉਂਕਿ ਮੇਨ ਜਿਹੜਾ U S A study visa ਤੁਹਾਡੀ ਇੰਟਰਵਿਊ ਤੇ ਡਿਪੈਂਡ ਕਰਦਾ ਜੀ। ਸਾਡੀ ਐਕਸਪਰਟ ਟੀਮ ਹੈ U S A ਤੋਂ ਕੈਨੇਡਾ ਤੋਂ। ਜੇ ਤੁਸੀਂ ਚਾਹੁੰਦੇ ਹੋ, ਤੁਹਾਡੇ ਦਿਮਾਗ 'ਚ ਕਨਸੈਪਟ ਆ ਕਿ ਮੈਂ ਯਾਰ ਇੰਟਰਵਿਊ ਕਲੀਅਰ ਨਹੀਂ ਕਰ ਸਕਦਾ, ਤੁਹਾਡੇ ਕੌਨਫੀਡੈਂਸ ਨੂੰ ਅਸੀਂ ਲੈ ਕੇ ਜਾਵਾਂਗੇ, ਅਸੀਂ ਵਧਾਵਾਂਗੇ। ਅਸੀਂ ਜਦ ਤੁਸੀਂ ਫਸਟ ਟਾਈਮ ਆਉਂਦੇ ਹੋ, ਅਸੀਂ ਦੇਖ ਲੈਂਦੇ ਹਾਂ ਤੁਹਾਡੀ ਕਿਹੜੀ ਕਮੀ ਹੈ, ਉਹਨੂੰ ਅਸੀਂ ਕਿਵੇਂ ਦੂਰ ਕਰ ਸਕਦੇ ਹਾਂ। ਬਿਲਕੁਲ ਐਮਬੈਸੀ ਫੀਸ ਪੇ ਕਰਕੇ ਤੁਸੀਂ ਪਚੱਤਰ ਹਜ਼ਾਰ ਰੁਪਏ ਐਂਡ ਤੱਕ ਤਿੰਨ ਮਹੀਨੇ ਦਾ, ਤਿੰਨ ਮਹੀਨੇ ਦੇ ਬੰਦੇ ਨੂੰ ਵੈਸੇ ਹੀ ਪਤਾ ਲੱਗ ਜਾਂਦਾ ਜਦੋਂ ਆਈ ਟਵੰਟੀ ਆ ਜਾਂਦੀ ਆ ਕਿ ਮੇਰੀ ਜਿਹੜੀ ਫਾਈਲ ਲੱਗੀ ਆ ਉਹ ਸਹੀ ਆਫਿਸ 'ਚ ਲੱਗੀ ਹੋਈ ਹੈ, ਨਹੀਂ ਲੱਗੀ ਹੋਈ।
ਰਮਨ ਜੀ, ਪਤਾ ਕੀ ਗੱਲ ਹੁੰਦੀ ਆ, ਥੋੜਾ ਜਿਹਾ ਜਵਾਬ ਤੁਸੀਂ ਦੇ ਗਏ ਕਾਰਨ ਕੀ ਆ ਵੀ ਬਾਜ਼ਾਰ ਭਰਿਆ ਪਿਆ, ਫਰਾਡਸ ਦੇ ਨਾਲ ਬਹੁਤ ਭਰਿਆ ਪਿਆ, ਕੇਸਿਸ ਬਹੁਤ ਸਾਰੇ ਨਿਕਲ ਕੇ ਸਾਹਮਣੇ ਆਉਂਦੇ ਨੇ।
ਜੀ। ਰਾਈਟ।
ਮੈਂ ਤਾਂ ਤੁਹਾਨੂੰ ਪੁੱਛਣਾ ਹੀ ਲੱਗਾ ਸੀਗਾ ਵੀ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੈ ਤੁਹਾਡੇ ਹੱਥ 'ਚ ਵੀ ਜਿਹੜਾ ਇੰਨੀ ਸ਼ੋਰਟੀ ਦੇਈ ਜਾਂਦੇ ਵੀ ਲੈ ਵੀ ਮੈਂ ਛੜੀ ਘੁਮਾਉਣੀ ਹੈ ਤੇ ਆਪਣੇ VISA ਲੱਗ ਕੇ ਠਾਹ ਕਰਕੇ ਤੁਹਾਡੇ ਡੈਸਕ ਤੇ ਆ ਜਾਣਾ ਹੈ।
ਜੀ ਵੈਸਾ ਗੱਲ ਇਹ ਆ, ਆਪਾਂ ਦਸਵੀਂ ਕੀਤੀ ਹੁੰਦੀ ਆ, ਆਪਾਂ ਪਰਸੈਂਟੇਜ ਲੱਗੀ ਹੁੰਦੀ ਆ, ਆਪਣੀ ਵਧੀਆ ਪਰਸੈਂਟੇਜ ਹੁੰਦੀ ਆ, ਆਪਾਂ ਮਿਹਨਤ ਕੀਤੀ ਹੁੰਦੀ ਆ, ਉਹ ਮਿਹਨਤ ਤੁਹਾਡੀ ਜਾਦੂ ਦੀ ਛੜੀ ਆ।
ਜੀ।
ਤੁਸੀਂ ਬਾਰ੍ਹਵੀਂ ਕਰਦੇ ਹੋ, ਤੁਹਾਡੇ ਵਧੀਆ ਪਰਸੈਂਟੇਜ ਆ ਜਾਂਦੀ ਆ, ਉਹ ਤੁਹਾਡੀ ਮਿਹਨਤ ਜਾਦੂ ਦੀ ਛੜੀ ਆ। ਅਸੀਂ ਇੱਥੇ ਆਪਣੀ ਮਿਹਨਤ ਨੂੰ ਜਾਦੂ ਦੀ ਛੜੀ ਕਹਿੰਦੇ ਆ। ਅਸੀਂ ਤੁਹਾਨੂੰ ਦੇਖ ਕੇ ਦੱਸ ਦਿੰਦੇ ਆ ਬੈਂਸ ਸਾਹਿਬ ਕਿ U S A study visa ਤੁਸੀਂ ਅਪਲਾਈ ਕਰਨ ਜਾ ਰਹੇ ਹੋ, ਤੁਹਾਡੀ ਪਰਸੈਂਟੇਜ ਠੀਕ ਹੈ, ਮਾਰਕਸ ਵਧੀਆ ਨੇ ਤੁਹਾਡੇ, ਗੈਪ ਵੀ ਤੁਹਾਡਾ ਠੀਕ ਹੈ, ਜੈਨੂਇਨ ਆ, ਪ੍ਰੋਪਰ ਤੁਹਾਡਾ ਹੈਗਾ, ਬੈਂਡ ਸਕੋਰ ਹੈਗਾ ਜਾਂ ਘੱਟ ਹੈ, ਜਾਂ ਤੁਹਾਡੇ ਵਰਬਲੀ ਕਮਿਊਨੀਕੇਸ਼ਨ ਸਕਿੱਲ ਦੇਖ ਕੇ ਸਾਨੂੰ ਜਜਮੈਂਟ ਹੋ ਜਾਂਦੀ ਆ।
ਜੀ। ਜੀ।
ਸਾਡਾ ਐਕਸਪੀਰੀਅੰਸ ਬਹੁਤ ਆ, ਸਾਡੇ ਐਕਸਪੀਰੀਅੰਸ ਅਸੀਂ ਜਾਦੂ ਦੀ ਛੜੀ ਕਹਿੰਦੇ ਆ।
ਜੀ
ਬੈਂਸ ਸਾਹਿਬ, ਜਦੋਂ ਸਾਡੇ ਕੋਲ ਆਉਂਦਾ U S A study visa apply ਕਰਨ ਆਉਂਦਾ, ਅਸੀਂ ਉਹਨੂੰ ਦੇਖ ਕੇ ਦੱਸ ਦਿੰਦੇ ਆ ਕਿ ਤੇਰੇ ਤੇ ਸਾਡੀ ਜਾਦੂ ਦੀ ਛੜੀ ਅਸੀਂ ਘੁਮਾ ਦਈਏ ਤੇ ਸਾਡੀ ਜਾਦੂ ਛੜੀ ਘੁਮਾਉਣ ਦਾ ਮਕਸਦ ਪੂਰਾ ਹੋ ਜਾਊਗਾ, ਭਾਵ ਤੁਹਾਡਾ VISA ਹੋ ਜਾਊਗਾ। ਸਾਡੇ ਐਕਸਪੀਰੀਅੰਸ ਕਰਕੇ ਅਸੀਂ ਬਹੁਤ ਬੱਚਿਆਂ ਨੂੰ ਬੈਂਸ ਸਾਹਿਬ U S A study visa ਦਵਾ ਚੁੱਕੇ ਹਾਂ।
ਜੀ।
ਅਸੀਂ ਬੈਂਸ ਸਾਹਿਬ U S A study visa ਦਵਾਉਣ ਲਈ ਬਿਨਾਂ ਆਈਲਟਸ ਤੋਂ ਵੀ ਦਵਾ ਦਿੰਦੇ ਆ। ਜੇ ਬੰਦੇ ਦੇ ਬੈਂਡ ਸਕੋਰ ਘੱਟ ਨੇ ਜਾਂ ਬੈਂਡ ਵਧੀਆ ਵੀ ਨੇ, ਉਹਨੂੰ ਟੌਪ ਦੀ ਯੂਨੀਵਰਸਿਟੀ ਦਵਾ ਦਿੰਦੇ ਆ।
ਜੀ ਜੀ
ਅਸੀਂ ਹਰੇਕ ਪੱਖੋਂ ਅਸੀਂ ਹੈਲਪ ਕਰਦੇ ਆ। ਦੇਖੋ, ਜਿਹਨੇ ਨਹੀਂ ਜਾਣਾ ਉਹ ਵਿਦਵਾਨ ਬਣ ਕੇ ਕਹਿਣਗੇ ਕਿ ਆਹ ਹੁੰਦਾ, ਇਹ ਹੋ ਰਿਹਾ ਹੋ ਰਿਹਾ, ਪੰਜਾਬ ਖਾਲੀ ਹੋ ਰਿਹਾ, ਸਾਰਾ ਕੁਝ ਹੋ ਰਿਹਾ। ਬਟ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਜਿਹੜਾ ਜੀ ਪੰਜਾਬ ਤੋਂ ਬਾਹਰ ਜਾ ਕੇ ਦੇਸ਼ਾਂ ਵਿੱਚ ਦੇਸ਼ਾਂ ਵਿੱਚ ਵਸ ਰਹੇ ਨੇ, ਉਹ ਕਰੋੜਾਂ ਰੁਪਏ ਭੇਜ ਵੀ ਰਹੇ ਨੇ।
ਜੀ ਜੀ
ਅੱਜ ਜਿੰਨਾ ਵੀ ਹੈ ਆਪਣਾ ਡਿਵੈਲਪਮੈਂਟ ਆ, ਬਾਹਰੋਂ ਪੇਮੈਂਟ ਹੁੰਦੀਆਂ ਨੇ ਫੋਰਨ ਦੇ ਵਿੱਚੋਂ, ਕੈਨੇਡਾ, ਯੂ ਐਸ ਏ, ਆਸਟ੍ਰੇਲੀਆ ਚੋਂ ਪੇਮੈਂਟ ਆਪਣੇ ਬੰਦੇ ਭੇਜਦੇ ਆ, ਤਾਂ ਹੀ ਡਿਵੈਲਪਮੈਂਟ ਪੰਜਾਬ ਦੀ ਵੀ ਹੋ ਰਹੀ ਆ।
ਜੀ। ਨਹੀਂ, ਦੇਖੋ, ਇਹ ਤਾਂ ਦੋਨੋਂ ਪਹਿਲੂ ਹੁੰਦੇ ਆ। ਜੇ ਹੁਣ ਜੇ ਦੇਖੋ, ਵੈਸੇ ਤਾਂ ਮੈਂ ਇਸ ਚੀਜ਼ ਦਾ ਕਹਿ ਸਕਦੇ ਹੋ ਕਿ ਮੈਂ ਸਮਰਥਨ ਨਹੀਂ ਕਰਦਾ ਕਿ ਤੁਸੀਂ ਵਿਦੇਸ਼ਾਂ 'ਚ ਜਾ ਕੇ ਵਸ ਦੋ, ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਇਹ ਵੀ ਬਹੁਤ ਵੱਡੇ ਪੱਧਰ ਤੇ ਮਾਇਨੇ ਰੱਖਦੀ ਹੈ, ਕਿਉਂਕਿ ਜੇ ਵਿਦੇਸ਼ਾਂ 'ਚ ਵਸੇ ਨੇ ਤੇ ਇਨਵੈਸਟਮੈਂਟ ਵੀ ਭੇਜ ਰਹੇ।
ਬਿਲਕੁਲ ਜੀ, ਬਿਲਕੁਲ ਜੀ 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 ਭੇਜ ਰਹੇ ਜੀ।
ਜੀ ਬਿਲਕੁਲ।
USA ਦਾ ਹੁਣ ਸਟੱਡੀ ਦੀ ਮੈਂ ਗੱਲ ਕਰਦਾ ਜੀ, ਆਪਾਂ ਕੈਨੇਡਾ ਨੇ ਜਦ ਤੋਂ ਜੀ ਆਈ ਸੀ ਡਬਲ ਕਰਤੀ ਆ ਹਰੇਕ।
StudyVisa ਤੇ ਆਵਾਂਗੇ ਰਮਨ ਜੀ।
ਜੀ
ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਤੁਸੀਂ ਐਕਸਪੀਰੀਅੰਸ ਦੀ ਗੱਲ ਕੀਤੀ ਹੈ ਕਿ ਤੁਸੀਂ ਤਾੜ ਲੈਂਦੇ ਹੋ, ਕਿਤੇ ਇਦਾਂ ਦਾ ਨਹੀਂ ਵੀ ਜਿੰਨੀਆਂ ਬਾਹਰ ਟਾਈਲਾਂ ਚਮਕਦਾਰ ਲਾਈਆਂ ਨੇ, ਠੰਡੇ ਠੰਡੇ ਏਸੀ ਲਾਏ ਆ, ਵੀ ਤੁਸੀਂ ਕਸਟਮਰ ਤਾੜ ਲੈਂਦੇ ਆ ਵੀ ਬਸ ਵੀ ਆਇਆ ਵੀ ਇਹ ਹੁਣ ਵੱਢਣਾ ਹੀ ਆ, ਇਹ ਛਿੱਲਣਾ ਹੀ ਆ।
ਜੀ ਰਾਈਟ ਜੀ।
ਗੜਾਸਾ ਕਿੰਨਾ ਕੁ ਤੇਜ਼ ਰੱਖਦੇ ਹੋ ਤੁਸੀਂ ਕਸਟਮਰ ਲਈ?
ਸਰ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਨਾ, ਉਹਨਾਂ ਲਈ ਇੱਕ ਕੈਬਿਨ ਬਹੁਤ ਹੁੰਦਾ ਜੀ, ਇੰਨੇ ਲੱਖਾਂ ਰੁਪਏ ਆਫਿਸ ਤੇ ਨਹੀਂ ਲਾਉਂਦਾ।
ਜੀ
ਜਿਹਨੇ ਭੱਜਣਾ ਹੁੰਦਾ ਨਾ ਜੀ, ਉਹ ਲਾਇਸੈਂਸ ਨਹੀਂ ਲੈਂਦਾ, ਉਹ ਰਾਤੋਂ ਰਾਤ ਆਪਣਾ ਸ਼ਟਰ ਡਾਊਨ ਕਰਕੇ ਭੱਜ ਜਾਂਦਾ।
ਜੀ।
ਅਸੀਂ ਮੋਰ ਦੈਨ ਪੰਜ ਸਾਲ ਤੋਂ ਉੱਪਰ ਅਸੀਂ ਕੰਮ ਕਰ ਰਹੇ ਹਾਂ, ਤਿੰਨ ਤਿੰਨ ਬ੍ਰਾਂਚਾਂ ਨੇ।
ਆ ਦੇਖੋ, ਮੇਰੇ ਪੁੱਛਣ ਤੋਂ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਪੰਜ ਸਾਲ ਹੋ ਗਏ।
ਬੱਚੇ ਪੈਸਾ ਬਿਲਕੁਲ ਬੱਚੇ ਭੇਜੇ ਨੇ।
ਜੀ
ਤੁਸੀਂ ਅੱਜ ਅਸੀਂ ਬੱਚੇ ਭੇਜਦੇ ਹਾਂ, VISA ਲੱਗਦਾ, ਸਾਨੂੰ ਕਮਿਸ਼ਨ ਆਉਂਦਾ, ਸਾਡਾ ਕੰਮ ਵਧ ਰਿਹਾ, ਸਾਡਾ ਕੰਮ ਵਧ ਰਿਹਾ।
ਜੀ
ਸਾਡਾ ਕੰਮ ਆ, ਸਾਡਾ ਧੰਦਾ ਅਸੀਂ ਕਰਨਾ। ਅਸੀਂ ਜਿਹੜੀ ਚੀਜ਼ ਐਕਸਪਰਟ ਆ ਅਸੀਂ ਕਹਿੰਦੇ ਆ।
ਹੂੰ
ਅਸੀਂ ਕਦੇ ਵਰਕ ਪਰਮਿਟ ਨਹੀਂ ਅਸੀਂ ਹੱਲਾਸ਼ੇਰੀ ਕੀਤੀ ਹੈਗੀ, ਅਸੀਂ ਕਦੇ ਡੋਂਕੀ ਨੂੰ ਨਹੀਂ ਕਿਹਾ ਵੀ ਭਾਈ U S A StudyVisa ਦੋ ਨੰਬਰ 'ਚ ਜਾਓ।
ਜੀ ਜੀ
ਕਿੰਨੇ ਬੱਚਿਆਂ ਨੇ ਆਪਣੀ ਜ਼ਿੰਦਗੀ ਖਰਾਬ ਕੀਤੀ, ਕਰੋੜਾਂ ਰੁਪਏ ਰੁਪਏ ਖਰਾਬ ਕੀਤਾ, ਵਾਪਸ ਜਾਨ ਜੋਖਿਮ 'ਚ ਪਾ ਕੇ ਗਏ ਤੇ ਡਿਪੋਰਟ ਕਰਕੇ ਭੇਜਿਆ।
ਜੀ ਜੀ
ਜੇ ਉਹਨਾਂ ਦੇ ਵਿੱਚੋਂ ਆਪਾਂ ਸ਼ਾਰਟਕਟ ਨਾ ਅਪਣਾਈਏ ਕਿ ਸਿਰਫ ਦਸ ਤੋਂ ਪੰਦਰਾਂ ਸੈਕਿੰਡ ਦਾ ਇੰਟਰਵਿਊ ਹੈ U S A ਦੀ, ਦਸ ਤੋਂ ਪੰਦਰਾਂ ਸੈਕਿੰਡ ਦਾ ਇੰਟਰਵਿਊ ਤੁਸੀਂ ਕਰਾਇਆ ਕਰਨੀ ਹੁੰਦੀ ਆ। ਉਹਦੇ ਵਿੱਚ ਵੀ ਕੁਐਸਚਨ ਪਤਾ ਕਿੰਨੇ ਹੁੰਦੇ ਆ?
ਜੀ
ਤੁਸੀਂ U S A ਕਿਉਂ ਜਾਣਾ ਚਾਹੁੰਦੇ ਹੋ, ਆਹੀ ਯੂਨੀਵਰਸਿਟੀ ਕਿਉਂ ਚੂਜ਼ ਕੀਤੀ ਆ, ਤੁਸੀਂ ਕੀ ਪ੍ਰੂਫ ਦਿੰਦੇ ਹੋ, ਕਿਵੇਂ ਜਸਟੀਫਾਈ ਕਰੋਗੇ ਤੁਸੀਂ ਯੂ ਐਸ ਨੂੰ ਛੱਡ ਕੇ ਵਾਪਸ ਆ ਜਾਓਗੇ?
ਜੀ ਜੀ
ਕੁਝ ਛੋਟੇ ਮੋਟੇ ਆ।
ਰਾਈਟ
ਆਪਾਂ ਨੂੰ U S A the StudyVisa ਲੈਣ ਲਈ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜਦ ਤੁਸੀਂ ਪਹਿਲੀ ਵਾਰ ਮੇਰੇ ਕੋਲ ਆਓਗੇ U S A StudyVisa ਲਈ, ਮੈਂ ਫਾਈਲ ਦੇ ਕੇ ਤੁਹਾਨੂੰ ਦੱਸੂਗਾ ਕਿ ਤੁਹਾਡਾ ਹੋ ਸਕਦਾ, ਨਹੀਂ ਹੋ ਸਕਦਾ। ਤੁਹਾਡੇ ਪੈਸੇ ਮੈਂ ਜੇਬ 'ਚ ਨਹੀਂ ਪਾਉਣੇ। ਜੇ ਤੁਹਾਡਾ ਕੰਮ ਬਣਦਾ ਤਾਂ ਆਪਾਂ ਕਰਵਾ ਕੇ ਦਵਾਂਗੇ, ਅਦਰਵਾਈਜ਼ ਤੁਹਾਨੂੰ ਵੀ ਆਪਣੇ ਤੇ ਕੌਨਫੀਡੈਂਸ ਰੱਖਣਾ ਪੈਣਾ।
ਜੀ।
ਮੇਰੀ ਜਾਦੂ ਦੀ ਛੜੀ ਆ, ਮੈਂ ਤੁਹਾਨੂੰ ਆਈ ਟਵੰਟੀ ਦਵਾ ਦੂੰਗਾ ਮਿਹਨਤ ਕਰਕੇ, ਮੈਂ ਤੁਹਾਨੂੰ ਇੰਟਰਵਿਊ ਪ੍ਰਿਪਰੇਸ਼ਨ ਕਰਵਾ ਦੂੰਗਾ ਮਿਹਨਤ ਕਰਕੇ। ਜਦ ਤੁਹਾਡੀ ਇੰਟਰਵਿਊ ਦੇਣ ਦੀ ਵਾਰੀ ਆਉਂਦੀ ਆ U S A study ਦੀ, ਉੱਥੇ ਜਾ ਕੇ ਤੁਸੀਂ ਮੌਨ ਰਹਿ ਜਾਂਦੇ ਹੋ, ਤੁਸੀਂ ਨਹੀਂ ਬੋਲਦੇ। ਉੱਥੇ TheBritishOverseas ਕੋਈ ਨਹੀਂ ਕਰ ਸਕਦਾ। ਤੁਸੀਂ ਕੱਲ ਨੂੰ ਮੈਨੂੰ ਆ ਕੇ ਕਹੋ ਵੀ ਭਾਈ ਤੁਹਾਡੀ ਜਾਦੂਈ ਛੜੀ ਕੰਮ ਨਹੀਂ ਕੀਤੀ।
ਨਹੀਂ, ਬਿਲਕੁਲ ਬਿਲਕੁਲ ਇਹ ਜੀ।
ਮੇਰੇ ਜਾਦੂਈ ਛੜੀ ਦਾ ਇੱਕ ਸਿੰਪਲ ਜਿਹਾ ਸਿਸਟਮ ਆ, ਮਿਹਨਤ ਕਰਨੀ ਆ ਤੁਹਾਡੀ ਫਾਈਲ ਤੇ, ਹਾਰਡ ਵਰਕ ਕਰਨੀ ਆ। ਕਿਹੜੀ ਯੂਨੀਵਰਸਿਟੀ ਤੁਹਾਡੀ ਬੈਸਟ ਤੋਂ ਬੈਸਟ ਮੈਂ ਚੂਜ਼ ਕਰ ਸਕਦਾ, ਕਿੱਥੋਂ ਤੁਹਾਡਾ ਕੰਮ ਕਢਵਾ ਸਕਦਾ, ਕਿਵੇਂ ਤੁਹਾਨੂੰ ਮੈਂ ਬੈਟਰ ਤਰੀਕੇ ਨਾਲ ਇੰਟਰਵਿਊ ਦੀ ਪ੍ਰਿਪਰੇਸ਼ਨ ਕਰਵਾ ਸਕਦਾ, ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਦਸ ਤੋਂ ਪੰਦਰਾਂ ਸੈਕਿੰਡ ਦੇ ਵਧੀਆ ਤਰੀਕੇ ਨਾਲ ਇੰਟਰਵਿਊ ਦਿਓ ਤੇ ਆਪਣੀ ਲਾਈਫ ਸੈੱਟ ਕਰ ਸਕੋ।
ਨਹੀਂ, ਇਹ ਤਾਂ ਗੱਲਾਂ ਬਿਲਕੁਲ ਬਿਹਤਰ ਨੇ। ਦੇਖੋ, ਰਮਨ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ, ਮੈਨੂੰ ਖੈਰ, ਜਿੱਦਾਂ ਤੁਸੀਂ ਕਹਿੰਦੇ ਹੋ, ਸਾਨੂੰ ਵੀ ਤਜਰਬਾ ਹੋ ਜਾਂਦਾ ਜੀ ਬੰਦੇ ਦੀ ਗੱਲਬਾਤ ਦੇਖ ਕੇ। ਜਿੰਨੇ ਕੌਨਫੀਡੈਂਸ ਨਾਲ ਤੁਸੀਂ ਦਰਸ਼ਕਾਂ ਨੂੰ ਦੱਸ ਦਿੱਤਾ ਹੈ ਨਾ ਕਿ ਸਾਡਾ ਜੋ ਵੀ ਹੈਗਾ ਸਾਡੇ ਸਿਸਟਮ ਦੇ ਵਿੱਚ ਹੈ, ਵਿਦਇਨ ਦਾ ਸਿਸਟਮ ਹੈ, ਔਰ ਇਹ ਸਿਸਟਮ ਕਿੱਦਾਂ ਚੱਲਦਾ, ਬੜੇ ਸਾਫ਼ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਸਮਝਾ ਰਹੇ ਨੇ। ਖੈਰ, ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਸੱਚਾਈ ਹੋਰ ਵੀ ਬਿਹਤਰ ਹੋਣੀ ਚਾਹੀਦੀ ਹੈ। ਖੈਰ, ਕਮੈਂਟਾਂ 'ਚ ਵੀ ਲੋਕਾਂ ਨੇ ਦੱਸ ਦੇਣਾ, ਜਿਹੜੇ ਤੁਹਾਨੂੰ ਮਿਲ ਚੁੱਕੇ ਆ ਉਹ ਕਮੈਂਟ ਦੇ ਵਿੱਚ ਦੱਸ ਦਿੰਦੇ ਨੇ।
ਰਾਈਟ ਹੈ ਜੀ, ਰਾਈਟ
ਗੱਲ ਇਹ ਹੈ ਵੀ ਤੁਸੀਂ ਅਮਰੀਕਾ ਦੀ ਗੱਲ ਤਾਂ ਕਰ ਰਹੇ ਹੋ, ਆਪਾਂ ਟੂਰਿਸਟ VISA ਦੀ ਵੀ ਗੱਲ ਕਰਾਂਗੇ ਅਮਰੀਕਾ ਦੇ, ਆਪਾਂ U S A StudyVisa ਦੀ ਵੀ ਗੱਲ ਕਰਨੀ ਹੈ, ਪਰ ਇਸ ਟਾਈਮ ਜੋ ਹਾਲਾਤ ਹੋਏ ਪਏ ਨੇ ਉੱਤੇ ਵਿਚਾਰ ਕਰਨੀ ਬੜੀ ਜ਼ਰੂਰੀ ਬਣਦੀ ਹੈ।
ਜੀ ਜੀ।
ਐ ਦੇਖੋ, ਟਰੰਪ ਨੇ ਬੜੇ ਬੁਰੇ ਹਾਲ ਕੀਤੇ, ਜਹਾਜ਼ ਭਰ ਭਰ ਕੇ ਪੰਜਾਬੀਆਂ ਨੂੰ ਸੁੱਟੀ ਜਾਂਦਾ, ਗੁਜਰਾਤੀਆਂ ਨੂੰ ਸੁੱਟੀ ਜਾਂਦਾ ਹੈ, ਤੇ ਤੁਸੀਂ ਕਹਿ ਰਹੇ ਹੋ ਮੈਂ ਪਝੱਤਰ ਹਜ਼ਾਰ ਲੈ ਕੇ ਤੇ ਬੰਦਿਆਂ ਨੂੰ ਜਾਂ ਨੌਜਵਾਨਾਂ ਨੂੰ ਅਮਰੀਕਾ ਭੇਜ ਦੇਣਾ ਹੈ। ਇਹ ਰਿਸਕ ਲੈਵਲ ਤਾਂ ਹੈ, ਜਾਂ ਤੁਸੀਂ ਇਹਨੂੰ ਕਿੱਦਾਂ ਜਸਟੀਫਾਈ ਕਰਦੇ ਹੋ, ਉਹ ਦੱਸ ਦਿਓ
ਮੈਂ ਤੁਹਾਨੂੰ ਬੈਂਸ ਸਾਹਿਬ ਕਦੇ ਨਹੀਂ ਕਿਹਾ U S A StudyVisa ਮੈਂ ਤੁਹਾਨੂੰ ਪਝੱਤਰ ਹਜ਼ਾਰ ਦੇ ਵਿੱਚ ਲਵਾ ਕੇ ਦੂੰਗਾ।
ਜੀ।
ਮੈਂ ਸਿਰਫ ਇਹ ਕਿਹਾ ਪਝੱਤਰ ਹਜ਼ਾਰ ਦੇ ਕੇ ਤੁਸੀਂ U S A ਦਾ VISA ਲੈ ਸਕਦੇ ਹੋ, ਬਟ ਤੁਹਾਨੂੰ ਟਿਊਸ਼ਨ ਫੀਸ ਆ VISA ਆਉਣ ਤੋਂ ਬਾਅਦ ਦੇਣੀ ਪੈਣੀ ਆ।
ਜੀ।
ਜਿੱਦਣ ਤੁਹਾਡਾ VISA ਅਪਰੂਵ ਹੋ ਗਿਆ, ਪਾਸਪੋਰਟ ਤੁਹਾਡੇ ਕੋਲ ਆ ਗਿਆ, ਵਿਦ ਪਾਸਪੋਰਟ ਦੀ ਕਾਪੀ, ਤੁਹਾਡੀ ਟਿਊਸ਼ਨ ਫੀਸ ਆਪਾਂ ਯੂਨੀਵਰਸਿਟੀ ਨੂੰ ਭੇਜਾਂਗੇ, ਉਹਦੀ ਨਾਲ ਰਿਸਿਪਟ ਲੈ ਕੇ ਤੁਸੀਂ U S A border ਤੇ ਜਾਓਗੇ।
ਜੀ। ਹੂੰ
ਜੇ ਤੁਸੀਂ ਇਹ ਗਲਤਫਹਿਮੀ ਪਾਲ ਰਹੇ ਹੋ ਕਿ ਪਝੱਤਰ ਹਜ਼ਾਰ ਰੁਪਏ ਲਾ ਕੇ ਮੈਂ U S A ਟੱਪ ਜਾਊਂਗਾ, ਟਿਊਸ਼ਨ ਫੀਸ ਤੋਂ ਬਿਨਾਂ ਚੱਕ ਕੇ ਡਿਪੋਰਟ ਕਰਨਗੇ ਉਹ।
ਬਸ ਇਹੀ ਚੀਜ਼ਾਂ ਤੁਹਾਨੂੰ ਸਮਝਾਉਣ ਲਈ ਅਸੀਂ ਚੱਲ ਕੇ ਰਮਨਦੀਪ ਉਹਨਾਂ ਦੇ ਕੋਲ ਆਏ ਆ, ਕਿਉਂਕਿ ਲੋਕ ਸੱਚ ਨਹੀਂ ਦੱਸਦੇ, ਇਹੀ ਸੱਚ ਅਸੀਂ ਜਾਣਨ ਲਈ ਆਏ ਆ। ਖੈਰ, ਇਹ ਬੜੀ ਵਧੀਆ ਗੱਲ ਹੈ ਕਿ ਤੁਸੀਂ ਇਹਨੂੰ ਬਿਲਕੁਲ ਕਲੀਅਰ ਕਰ ਦਿੱਤਾ ਹੈ, ਪਰ ਜਿਹੜੇ ਰਿਸਕ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਜਿੱਦਾਂ ਟਰੰਪ ਲੋਕਾਂ ਨੂੰ ਭਰ ਭਰ ਕੇ ਜਹਾਜ਼ ਭੇਜੀ ਜਾਂਦਾ ਹੈ ਵਾਪਸ, ਬਾਕੀ ਕੰਟਰੀਆਂ ਨੂੰ ਵੀ ਤੋਰੀ ਜਾਂਦਾ ਵੀ ਚਲੋ ਭਾਈ ਅਮਰੀਕਾ ਖਾਲੀ ਕਰੋ, ਤੇ ਫਿਰ ਲੋਕ ਅਮਰੀਕਾ ਕਿਉਂ ਜਾਣ, ਉਹ ਦੱਸ ਦਿਓ ਲੋਕਾਂ ਨੂੰ ਬਸ।
ਜੀ, ਜੀ। ਅਮਰੀਕਾ ਜਿਹੜੀ ਹੈਗਾ ਦੁਨੀਆ ਦੇ ਪਹਿਲੇ ਨੰਬਰ ਦੀ ਕੰਟਰੀ ਹੁੰਦੀ ਆ। ਇੱਕ ਵਾਰ ਜਿਹੜਾ ਉੱਥੇ ਬੰਦਾ ਜਾਂਦਾ, ਉੱਥੇ ਸੈਟਲਮੈਂਟ ਹੈ, ਰਹਿਣ ਸਹਿਣ ਜਿਹੜਾ ਹੈਗਾ ਅਕੋਮੋਡੇਸ਼ਨ ਸਾਰਾ ਨੂੰ ਮਿਲ ਜਾਂਦਾ ਹੈ।
ਜੀ
ਤੁਹਾਡੀ ਐਜੂਕੇਸ਼ਨ ਲੋਨ ਵੀ ਚਾਹੀਦਾ U S A StudyVisa ਲਈ, ਤੁਹਾਨੂੰ ਐਜੂਕੇਸ਼ਨ ਲੋਨ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ। ਇਸ ਤਰ੍ਹਾਂ ਦੇ ਵੀ ਲੋਨ ਨੇ।
ਜੀ
ਤੁਸੀਂ ਆਪਣੀ ਸਟੱਡੀ ਹੋਣ ਤੋਂ ਬਾਅਦ, ਜੀ ਹਾਂ ਸਹੀ ਸੁਣ ਰਹੇ ਹੋ ਬੈਂਸ ਸਾਹਿਬ, U S A study ਦਾ ਜਿਹੜਾ ਲੋਨ ਆ, ਸਟੱਡੀ ਖਤਮ ਹੋਣ ਤੋਂ ਬਾਅਦ ਤੁਸੀਂ ਇੰਸਟਾਲਮੈਂਟ 'ਚ ਪੇ ਕਰ ਸਕਦੇ ਹੋ।
ਹੂੰ ਜੀ
ਉਹ ਵੀ ਵਧੀਆ ਲੀਡਿੰਗ ਬੈਂਕ ਤੋਂ ਮੈਂ ਤੁਹਾਨੂੰ ਲੋਨ ਪਾਸ ਕਰਵਾ ਕੇ ਦਊਂਗਾ।
ਜੀ
ਰਹੀ ਗੱਲ ਟਰੰਪ ਦੀ, ਟਰੰਪ ਦਾ ਕੋਈ ਮੈਨੂੰ ਇੱਕ ਸਟੇਟਮੈਂਟ ਤੁਸੀਂ ਲਿਆ ਕੇ ਰੱਖ ਦਿਓ ਵੀ ਜਿਹਦੇ ਉਹਨੇ ਕਿਹਾ ਵੀ ਜੈਨੂਅਨ ਤਰੀਕੇ ਦੇ ਵਿੱਚ ਯੂ ਐਸ ਏ ਆਉਣ ਵਾਲਿਆਂ ਨੂੰ ਮੈਂ ਮਨਾ ਕਰ ਰਿਹਾ।
ਜੀ
ਯੂ ਐਸ ਏ ਨੂੰ ਅੱਜ ਵੀ ਮੈਨ ਪਾਵਰ ਦੀ ਬਹੁਤ ਲੋੜ ਹੈ।
ਜੀ
U S A I T sector ਦੇ ਵਿੱਚ ਇੰਡੀਆ ਨੂੰ ਬਹੁਤ ਸੱਦ ਰਿਹਾ, ਪਰ ਤੁਹਾਡੀ ਪ੍ਰੋਫਾਈਲ ਐਲੀਜੀਬਲ ਹੋਣੀ ਚਾਹੀਦੀ ਹੈ U S A the StudyVisa ਲੈਣ ਲਈ।
ਜੀ
ਦੋ ਨੰਬਰ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਹੁੰਦਾ, ਕੋਈ ਵੀ ਕੰਮ ਹੋਵੇ ਦੋ ਨੰਬਰ ਕੋਈ ਸੋਲੂਸ਼ਨ ਨਹੀਂ ਹੈ।
ਜੀ
U S A StudyVisa ਲੈਣਾ ਤਾਂ ਜੈਨੂਅਨ ਤਰੀਕੇ ਨਾਲ ਜਾਓ।
ਜੀ
ਅੱਜ ਮੈਂ ਤੁਹਾਨੂੰ ਝੂਠ ਬੋਲ ਕੇ ਤੁਹਾਡੀ ਫਾਈਲ ਫੜਨ ਲੱਖ ਰੁਪਏ ਲੈਣਾ, ਉਹ ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ।
ਜੀ
ਤੁਸੀਂ ਮੈਂ ਕਹਿੰਦਾ ਪੰਜ ਸਾਲ ਤੱਕ ਦਾ ਮੈਂ ਗੈਪ ਜਿਹੜਾ ਐਕਸੈਪਟਡ ਕਰਵਾ ਦਿੰਦਾ।
ਜੀ
ਪਰ ਆਪਾਂ ਕੀ ਕਰਦੇ ਆ, ਮੇਰੇ ਨਾਲ ਦੇ ਮੈਨੂੰ ਫੋਨ ਕਿਸੇ ਕਲਾਇੰਟ ਨੇ ਕੀਤਾ, ਉਹਨੇ ਚੱਕ ਕੇ ਕਿਸੇ ਹੋਰ ਕੰਸਲਟੈਂਟ ਨੂੰ ਫੋਨ ਲਾ ਲਿਆ।
ਜੀ।
ਮੇਰੇ ਕੋਲ ਕਲਾਇੰਟ ਆਇਆ, ਉਹ ਕਹਿੰਦਾ, ਸਰ, ਤੁਹਾਨੂੰ ਕੀਤਾ, ਕਲਾਇੰਟ ਨੂੰ ਫੋਨ ਆਇਆ, ਤੁਸੀਂ ਵੀ ਗੈਪ ਹੈਗਾ, ਜਸਟੀਫਾਈ ਕਰਾਵਾਂਗੇ।
ਬਿਲਕੁਲ।
ਮੈਂ ਕਿਹਾ, ਜਸਟ ਜਸਟੀਫਾਈ ਹੋਏਗਾ, ਇੰਟਰਵਿਊ ਦੇ ਵਿੱਚ ਪ੍ਰੋਪਰ ਦੱਸਾਂਗੇ ਕਿ ਆਹ ਪ੍ਰੋਬਲਮ ਆ ਰਹੀ ਹੈ ਵੀ ਆਹ ਕਰਕੇ ਅਸੀਂ ਬੈਠਣਾ ਪਿਆ।
ਜੀ। ਜੀ।
ਪਰ ਉਹਨਾਂ ਨੇ ਕੀ ਕੀਤਾ, ਚੰਡੀਗੜ੍ਹ ਦੀ ਇੱਕ ਕੰਪਨੀ ਕੋਲੋਂ ਗੈਪ ਦਾ ਜਸਟੀਫਾਈ ਕਰਵਾ ਲਿਆ, ਉਹਨਾਂ ਤੋਂ ਸ਼ੋਅ ਕਰਵਾ ਲਿਆ।
ਜੀ। ਜੀ।
ਬਾਈ ਜੀ, ਅੱਜ ਕੰਪਨੀ ਤੇ ਯੂ ਐਸ ਐਮਬੈਸੀ ਨੇ ਪਰਚਾ ਕਰਵਾਇਆ ਤੇ ਬੱਚੇ ਬੈਨ ਹੋਏ ਆ। ਅਸੀਂ ਇਹ ਕਹਿੰਦੇ ਫਰਾਡ ਕਰਨਾ, ਅਸੀਂ ਕਲਾਇੰਟਾਂ ਨੂੰ ਵੀ ਕਹਿੰਦੇ ਆ, U S A study visa ਨਾਮ ਤੇ ਅਵੇਅਰ ਹੋ, ਕੋਈ ਡਾਕੂਮੈਂਟੇਸ਼ਨ ਉਹਨਾਂ ਨੂੰ ਸਭ ਪਹਿਲਾਂ ਪਤਾ ਹੁੰਦਾ ਤੁਹਾਡੀ ਕਿੰਨੀ ਕੁ ਹੈਸੀਅਤ ਦਾ, ਤੁਸੀਂ ਕੀ ਕਰਨਾ, ਤੁਹਾਡੇ ਇਕੱਲੇ ਦੇ ਡਾਕੂਮੈਂਟ ਵੈਰੀਫਾਈ ਹੁੰਦੇ ਆ। ਕਦੇ ਵੀ ਡਾਕੂਮੈਂਟ ਆਪਣੇ ਵੱਲੋਂ ਐਡਿਟ ਕਰਕੇ ਨਹੀਂ ਲਾਉਣੇ, ਨਾ ਹੀ ਕੋਈ ਗੈਪ ਸ਼ੋਅ ਕਰਨਾ। ਉਹ ਇਮਾਨਦਾਰ ਨੇ।
ਹੂੰ।
U S A study visa ਜਿਨ੍ਹਾਂ ਨੂੰ ਉਹਨਾਂ ਨੇ ਦੇਣਾ, ਉਹ ਚਾਹੁੰਦੇ ਆ ਸਾਡੇ ਨਾਲ ਬੰਦਾ ਇਮਾਨਦਾਰੀ ਨਾਲ ਚੱਲੇ, ਸਾਤੋਂ ਕੁਝ ਲੁਕੋਵੇ ਨਾ।
ਜੀ।
ਤੁਹਾਡੀ ਨੀਤਾਂ ਨੂੰ ਮੁਰਾਦਾਂ ਲੱਗਦੀ ਨੇ। ਉੱਥੇ ਜਾ ਕੇ ਅੰਬੈਸੀ ਚ ਐਂਟਰ ਕਰਦੇ ਨਾ, ਤੁਹਾਡੀ ਬੋਡੀ ਡਿਟੈਕਟਰ ਲੱਗੇ ਹੋਏ ਆ ਉੱਥੇ।
ਬਿਲਕੁਲ।
ਤੁਹਾਡੀ ਬੋਡੀ, ਆਪਾਂ ਆਪਣੀ ਗੱਡੀ 'ਚ ਕੋਈ ਗਲਤ ਪਿਆ, ਸਾਹਮਣੇ ਪੁਲਿਸ ਦਾ ਨਾਕਾ ਲੱਗਿਆ ਹੋਇਆ, ਜਾ ਕੇ ਆਪਣੇ ਪਹਿਲੇ ਕੰਬਣ ਲੱਗ ਗਿਆ ਹੱਥ ਪੈਰ ਵੀ ਭਾਈ ਫੇਸ ਐਕਸਪ੍ਰੈਸ਼ਨ ਦਾ ਦਿੰਦਾ ਵੀ ਭਾਈ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਵੀ ਗੜਬੜ ਹੈ।
ਬਿਲਕੁਲ ਬਿਲਕੁਲ। ਇਹ ਇਹ ਉਹੀ ਗੱਲ ਹੈ ਰਮਨ ਜੀ, ਜਿਹੜੀ ਤੁਸੀਂ ਪਹਿਲਾਂ ਕਿਹਾ ਕਿ ਕੌਨਫੀਡੈਂਸ ਬੜਾ ਜ਼ਰੂਰੀ ਹੈ, ਕਿਉਂਕਿ ਤੁਸੀਂ ਤਾਂ ਤਿਆਰੀ ਕਰਵਾ ਕੇ ਭੇਜ ਦਿੱਤਾ ਤੇ ਜਾ ਕੇ ਮੇਰੇ ਵਰਗਾ ਊਂ ਕਰਕੇ ਬਹਿ ਗਿਆ ਤਾਂ ਫਿਰ ਉਹਨੇ ਕਹਿਣਾ ਵੀ ਇਹ ਸਾਡੇ ਕੰਮ ਦਾ ਬੰਦਾ ਨਹੀਂ ਹੈ।
ਕੌਨਫੀਡੈਂਸ ਜ਼ਰੂਰੀ ਹੈ ਜੀ। ਸਰ, ਉਹਨਾਂ ਨੇ ਤੁਹਾਡਾ ਫੇਸ ਐਕਸਪ੍ਰੈਸ਼ਨ, ਤੁਹਾਡੇ ਮਾਈਂਡ 'ਚ ਕੀ ਚੱਲ ਰਿਹਾ, ਇੱਥੇ ਤੁਸੀਂ ਦੇਣ ਜਾ ਰਹੇ ਹੋ ਸਟੂਡੈਂਟ ਵੀਜ਼ਾ ਦੇ ਇੰਟਰਵਿਊ, ਉੱਥੇ ਤੁਹਾਡੇ ਦਿਮਾਗ 'ਚ ਚੱਲ ਰਿਹਾ ਭਾਜੀ ਮੇਰਾ ਡੋਂਕੀ ਲਾ ਕੇ ਭਰਾ ਭੱਜਿਆ, ਮੈਂ ਉਹਦੇ ਕੋਲ ਜਾ ਕੇ ਭੱਜ ਜਾਣਾ ਸਟੱਡੀ ਛੱਡ ਕੇ।
ਜੀ। ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਸਰ, ਇਹ ਤੁਹਾਡੇ ਬੋਡੀ ਜਿਹੜੀ ਲੈਂਗੁਏਜ ਹੈ ਨਾ, ਡਿਟੈਕਟਰ ਡਿਟੈਕਟ ਕਰ ਲੈਂਦੇ ਆ।
ਅਸਲ 'ਚ ਲੋਕ ਸਮਾਰਟ ਵੀ ਬਹੁਤ ਨੇ।
ਉਹ ਜ਼ਿਆਦਾ ਸਮਾਰਟ।
ਖੈਰ ਸਾਡੇ ਵੀ ਪੰਜਾਬੀ ਬੜੇ ਸਮਾਰਟ ਹੈ, ਜੁਗਾੜ ਜੁਗੂੜ ਬਥੇਰੇ ਲਾ ਲੈਂਦੇ ਆ, ਪਰ ਜਿਹੜੇ ਜੈਨੂਅਨ ਸਮਾਰਟਨੈਸ ਦੀ ਗੱਲ ਆਉਂਦੀ ਹੈ ਤੇ ਉਹ ਕੰਟਰੀਆਂ ਵਾਕਈ ਸਾਡੇ ਤੋਂ ਬਹੁਤ ਫਾਰਵਰਡ ਨੇ, ਬਹੁਤ ਅੱਗੇ ਨੇ।
ਬਿਲਕੁਲ ਬਾਈ ਜੀ, ਸਮਾਂ ਵੀ ਇੱਕੋ ਜਿਹਾ ਨਹੀਂ ਰਹਿੰਦਾ। ਕਿਸੇ ਟਾਈਮ ਸੀ ਬੰਦਾ ਲਾਈਫ ਦਾ ਜੋਖਮ ਪਾ ਕੇ ਜਾਂਦਾ ਸੀਗਾ, ਚਲੋ ਮਿਹਨਤ ਜਿਹੜਾ ਕ੍ਰਾਸ ਕਰੇ ਮਿਹਨਤ ਦਾ ਫਲ ਮਿਲ ਜਾਂਦਾ ਸੀ।
ਹੂੰ ਬਿਲਕੁਲ। ਹੂੰ
ਦੂਜੇ ਬਹੁਤ ਬੰਦੇ ਰਾਹਾਂ 'ਚ ਮਰੇ ਵੀ ਆ, ਮਾਵਾਂ ਦੇ ਪੁੱਤ ਖਰਾਬ ਹੋਏ ਨੇ, ਪਰਿਵਾਰ ਦਾ ਪਰਿਵਾਰ ਗੁਜਰਾ ਦਾ ਪਰਿਵਾਰ ਸਾਡਾ ਯੂ ਰੁੜ ਗਿਆ, ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਦੇਖੋ ਰਮਨ ਜੀ ਆ ਜੀ।
ਬਟ ਜੈਨੂਅਨ ਤਰੀਕੇ ਨਾਲ ਹੁਣ ਅੱਜ ਦਾ ਟਾਈਮ ਮੰਗਾ, ਸਹੀ ਤਰੀਕੇ ਨਾਲ ਜਾਓ। ਪਚੱਤਰ ਹਜ਼ਾਰ ਰੁਪਇਆ ਕੋਈ ਵੱਡੀ ਚੀਜ਼ ਨਹੀਂ, ਅੰਬੈਸੀ ਫੀਸ ਹੈ, ਐਪਲੀਕੇਸ਼ਨ ਫੀਸ ਆ, ਤੁਹਾਡੀ ਸਰਵਿਸ ਫੀਸ ਆ, ਟਿਊਸ਼ਨ ਫੀਸ ਤਾਂ ਆਫਟਰ VISA ਦੇ ਦਿਓ ਜੀ, ਤਿੰਨ ਤਿੰਨ ਆਈ ਟਵੰਟੀ ਮੰਗਵਾ ਕੇ ਰੱਖ ਦੂੰਗਾ। ਤੁਹਾਡਾ ਆਪਣਾ ਕੈਰੀਅਰ ਦਾ ਸਵਾਲ ਹੈ। U S A the system ਕੀ ਹੈ ਜੀ, ਤੁਸੀਂ ਉੱਥੇ ਸਹੀ ਤਰੀਕੇ ਨਾਲ ਜਾਓ। ਜਿਹੜੇ ਦੋ ਨੰਬਰ ਤੇ ਤੁਸੀਂ ਕਹਿ ਰਹੇ ਹੋ ਨਾ ਜੀ, ਰਿਸਕ ਲੈ ਕੇ ਗਿਆ, ਅੱਜ ਟਾਈਮ ਹੋਰ ਆ ਜੀ। ਪਹਿਲਾਂ ਰਿਸਕ ਲੈਂਦਾ ਸੀ ਬੰਦੇ ਨੂੰ ਮਿਹਨਤ ਦਾ ਫਲ ਮਿਲਦਾ ਸੀ, ਪਰ ਉਹ ਟਾਈਮ ਨਹੀਂ ਰਿਹਾ ਬੈਂਸ ਸਾਹਿਬ।
ਹੂੰ ਬਿਲਕੁਲ ਬਿਲਕੁਲ।
ਹੁਣ U S A study visa ਦੋ ਨੰਬਰ 'ਤੇ ਜਾਓਗੇ, ਬਹੁਤ ਘੱਟ ਚਾਂਸ ਆ ਵੀ ਵਾਪਸ ਪਹੁੰਚ ਵੀ ਗਏ ਤਾਂ ਵਾਪਸ ਜ਼ਰੂਰ ਆਉਂਗੇ, ਰਿਪੋਰਟ ਕਰਨਾ ਹੀ ਕਰਨਾ ਤੁਹਾਨੂੰ। ਦੂਜਾ ਆਪਣੀ ਜਿਹੜੀ ਲਾਈਫ ਨੂੰ ਰਿਸਕ 'ਤੇ ਪਾ ਕੇ ਜਾਓਗੇ।
ਹੂੰ
ਸੋ ਅੱਜ ਸਮਝਣ ਦੀ ਲੋੜ ਆ, ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ।
ਜੀ।
U S A study visa ਤੁਹਾਨੂੰ ਮਿਲ ਸਕਦਾ, ਬਿਲਕੁਲ ਮਿਲ ਸਕਦਾ, ਵਿਦਆਊਟ ਆਇਲਟਸ ਵੀ ਮਿਲ ਸਕਦਾ, ਪਰਸੈਂਟੇਜ ਵਧੀਆ ਹੋਵੇ। ਤੁਸੀਂ ਮੇਰੇ ਕੋਲ ਚਾਲੀ ਪਰਸੈਂਟ ਲਿਆ ਕੇ ਨਹੀਂ ਕਹਿਣਾ ਕਿ ਸਰ ਮੈਨੂੰ ਵਿਦਆਊਟ ਆਇਲਟਸ ਇੰਟਰਵਿਊ ਦਵਾਓ।
ਹੂੰ।
ਤੁਹਾਡਾ basically U S A study visa without IELTS ਲੈਣਾ ਤੁਸੀਂ, ਤੁਹਾਡੇ ਵਰਬਲ ਸਕਿੱਲ ਚੈੱਕ ਹੁੰਦੇ ਆ ਕਿ ਬੱਚੇ ਨੂੰ ਅੱਜ ਆਇਲਟਸ ਦਾ ਐਗਜ਼ਾਮ ਦੇਣ ਦੀ ਲੋੜ ਪੈ ਜਾਵੇ, ਉਹਦੇ ਛੇ ਬੈਂਡ ਆ ਜਾਣਗੇ, ਉਹ ਇਸ ਕਾਬਲ ਹੈ ਬੱਚਾ। ਕੱਲ ਨੂੰ ਉਹਨੇ ਇੰਟਰਵਿਊ ਦੇਣੀ ਇੰਗਲਿਸ਼ ਦੇ ਵਿੱਚ, ਕਿ ਉਹ ਕਰੈਕ ਕਰ ਲੇਗਾ। ਆਹ ਬਿਹਾਫ ਤੇ ਅਸੀਂ ਦਾਅਵਾ ਕਰਦੇ ਹਾਂ U S A without IELTS ਜਾਇਆ ਜਾ ਸਕਦਾ ਹੈ।